ਕਿਹੜੇ ਵੇਲੇ ਦੀ ਭੁੱਖ ਲੱਗੀ ਪਈ ਹੈਗੀ। ਕੁੜੇ ਸੁੱਖੀ, ਆ ਜਾ ਹੁਣ।
ਆ ਗਈ ਮੰਮੀ, ਆ ਲਓ ਮੰਮੀ।
ਲੈ, ਰੋਟੀ ਨਹੀਂ ਬਣਾਈ ਹੈਗੀ ਤੂੰ?
ਚੌਲ ਬਣਾ ਲਏ ਤੇ ਮੰਮੀ, ਹੁਣ ਰੋਟੀ ਕਿਹੜਾ ਤੁਸੀਂ ਚੱਜ ਨਾਲ ਖਾਂਦੇ ਹੋਗੇ, ਤਾਂ ਹੀ ਮੈਂ ਚੌਲ ਬਣਾ ਲਏ ਵੀ ਖਾ ਲਓਗੇ।
ਚੱਲ ਕੋਈ ਨਾ। ਤੇ ਉਹ ਕੀ ਕਰਦੀ ਹੈਗੀ ਜੀਤਾ?
ਹਾਏ ਹਾਏ, ਰੋਟੀ ਨਹੀਂ ਖਾਣੀ, ਪਹਿਲਾਂ ਉਹਦਾ ਨਾਂ ਲੈਣਾ ਹੈਗਾ, ਰੋਟੀ ਵੀ ਬੇਸਵਾਦ ਹੋ ਜਾਂਦੀ ਹੈ। ਤੁਹਾਨੂੰ ਪਤਾ ਤਾਂ ਹੈਗਾ, ਰੋਣ ਸੂਰ ਤੇ ਇੱਥੇ ਹੀ ਕਿਸੇ ਖੁੰਝੇ ਲੱਗੇ ਬੈਠੀ ਹੋਣੀ। ਹੋਰ ਕੀ ਕਰਨਾ ਉਹਨੇ? ਨਾ ਕੋਈ ਕੰਮ ਕਰਨਾ ਹੈ, ਸਾਰਾ ਦਿਨ ਰੋਣਾ ਰੋਣਾ।
ਨਹੀਂ ਪੁੱਛਣਾ, ਲਹੂ ਪੀ ਲਿਆ, ਕੋਈ ਕੰਮ ਕਾਰ ਦੀ ਹੈ ਨਹੀਂ ਉਹ ਤਾਂ।
ਕੰਮ ਕੀ ਕਰਨਾ ਹੈਗਾ? ਜੇ ਮਾੜਾ ਮੋਟਾ ਮੂੰਹ ਸਿੱਧਾ ਰੱਖ ਲੇ ਨਾ, ਤਾਂ ਵੀ ਸਾਰੇ ਕੰਮ ਹੋ ਜਾਣ। ਜੇ ਬੰਦਾ ਸਵੇਰੀ ਕੰਮ ਤੇ ਜਾਂਦਾ ਹੋਵੇ ਨਾ, ਇਹਨੂੰ ਮੱਥੇ ਲਾ ਲੇ, ਕੰਮ ਨਾ ਕਦੇ ਵੀ ਬਣੇ ਕਿਸੇ ਦਾ।
ਸਹੀ ਗੱਲ ਹੈ ਤੇਰੀ।
ਇੱਕ ਤਾਂ ਕਿਸਮਤ ਇਹੀ ਜੀ, ਆਉਣ ਸਾਰ ਬੰਦੇ ਨੂੰ ਖਾ ਗਈ। ਫਿਰ ਕਹੂੰਗੀ ਮੰਮੀ ਕੀ ਕਹਿੰਦੀ ਹੈ, ਕਹਿਣਾ ਵੀ ਨਹੀਂ ਚਾਹੀਦਾ।
ਪੁੱਤ, ਆ ਗੱਲਾਂ ਤਾਂ ਮੈਂ ਨਾ ਯਾਦ ਨਹੀਂ ਕਰਨਾ ਚਾਹੁੰਦੀ ਹੈਗੀ, ਪਰ ਢਿੱਡ ਚੋਂ ਜਾਂਦੀਆਂ ਵੀ ਹੈ ਨਹੀਂ। ਜਿੱਦਾਂ ਦੀ ਆਈ ਹੈ, ਘਰ ਨੂੰ ਖਾ ਲਿਆ ਇਹਨੇ ਤਾਂ।
ਹੈਗੀ ਇਹੀ ਜੀ ਆ ਬੇਭਾਗ। ਕਈ ਤਾਂ ਹੁੰਦੀਆਂ ਨੇ ਰੰਗ ਭਾਗ ਲਾ ਦਿੰਦੀਆਂ ਨੇ, ਇਹਨੇ ਤਾਂ ਜਮੀ ਖੂੰਜੇ ਲਾਤੇ। ਹਜੇ ਵੀ ਮਾੜਾ ਮੋਟਾ ਮੂੰਹ ਸਮਾਰ ਕੇ ਰਹਿ ਲੈ, ਨਹੀਂ ਆਪਦਾ ਪੇਕੀ ਵਗ ਜੇ ਪਰਾਂ। ਮੈਨੂੰ ਤਾਂ ਬਾਹਲੀ ਬੁਰੀ ਲੱਗਦੀ ਹੈਗੀ।
ਆ ਦੇਖ ਲੈ, ਜਦੋਂ ਤੂੰ ਆਈ ਹੈਗੀ, ਘਰ 'ਚ ਭਾਗ ਲੱਗਣੇ ਸ਼ੁਰੂ ਹੋ ਗਏ ਸੀ। ਤੇਰਾ ਤਾਂ ਨਾ ਇਹੋ ਜਿਹਾ ਘਰ 'ਚ ਪੈਰ ਆਇਆਗਾ, ਚੀਜ਼ਾਂ ਬਣਨੀਆਂ ਸ਼ੁਰੂ ਹੋਈਆਂ ਸੀ, ਤੇ ਜਿੱਦਾਂ ਦੀ ਇਹ ਆਈ ਹੈ ਕੜਮੀ, ਖਤਮ ਹੀ ਹੋਣਾ ਹੋ ਗਿਆ।
ਘਰ ਚੋਂ ਬੰਦਾ ਵਗ ਗਿਆ ਮੰਮੀ, ਏਦੂੰ ਉੱਤੋਂ ਦੀ ਕੀ ਖਤਮ ਹੋਊਗਾ? ਮੇਰੇ ਤਾਂ ਆਪ ਚੁੱਲ੍ਹੇ ਕਣੀ ਝਾਕਣ ਨੂੰ ਜੀ ਨਹੀਂ ਕਰਦਾ। ਇੱਕ ਢਿੱਡ ਮੰਗਦਾ ਖਾਣ ਨੂੰ, ਢਿੱਡ ਤਾਂ ਹੁਣ ਭਰਨਾ ਹੀ ਪੈਂਦਾ ਹੈਗਾ।
ਉਹੀ ਤਾਂ ਹੈ ਪੁੱਤ, ਚੱਲ ਖਾ ਲਾ।
ਕਿਹੜੇ ਮੂੰਹ ਨਾਲ ਖਾਈਏ, ਰੋਟੀਆਂ ਵੀ ਬੇਸਵਾਦ ਹੋਈਆਂ ਪਈਆਂ ਨੇਗੀਆਂ।
ਨੀ ਕਲੈਣੀਏ, ਆ ਛੱਤ ਤੇ ਖੜੀ ਕੀ ਕਰਦੀ ਹੈਗੀ, ਹੈਂ?
ਕੀ ਹੋਇਆ ਬੇਬੇ?
ਹੋਣਾ ਕੀ ਹੈ, ਤੈਨੂੰ ਨਹੀਂ ਪਤਾ ਹੈਗਾ? ਹੁਣ ਤੂੰ ਮੈਨੂੰ ਐਂ ਦੱਸ, ਮੇਰਾ ਪੁੱਤ ਖਾ ਗਈ ਪਹਿਲਾਂ ਤੂੰ, ਹੁਣ ਤੂੰ ਕੀ ਚਾਹੁੰਦੀ ਐ? ਇਸ ਘਰ ਚੋਂ ਨਿਕਲ ਜਾ, ਹਾੜੇ ਰੱਬ ਦਾ ਵਾਸਤਾ।
ਲੈ ਬੇਬੇ, ਹਜੇ ਤਾਂ ਮਹੀਨਾ ਵੀ ਨਹੀਂ ਹੋਇਆ ਇਸ ਗੱਲ ਨੂੰ ਤੇ ਤੂੰ ਪਹਿਲਾਂ ਹੀ ਮੈਨੂੰ ਇਹ ਕਹੀ ਜਾਨੀ ਹੈ ਕਿ ਮੈਂ ਇੱਥੋਂ ਨਿਕਲ ਜਾ।
ਹਜੇ ਤਾਂ, ਹਜੇ ਖਬਰਾਂ ਤੂੰ ਕਿਹਨੂੰ ਖਾਣਾ ਹੈਗਾ?
ਆਹ ਕੀ ਕਹੀ ਜਾਨੀ ਹੈ ਬੇਬੇ, ਮੈਂ ਇੱਥੇ ਕਿਸੇ ਨੂੰ ਖਾਣ ਥੋੜਾ ਨਾ ਆਈ ਸੀ।
ਤੇਰਾ ਕਹਿਣ ਦਾ ਕੀ ਮਤਲਬ ਹੈ? ਮੇਰਾ ਪੁੱਤ ਖਾ ਤਾਂ ਲਿਆ, ਹੋਰ ਕੀ ਖਾਵੇਂਗੀ? ਹਾੜੇ ਰੱਬ ਦਾ ਵਾਸਤਾ, ਇੱਥੋਂ ਨਿਕਲ ਜਾ, ਆਪਦੇ ਪੇਕੇ ਵਗ ਜਾ ਬਸ।
ਨਾ ਬੇਬੇ, ਪੇਕੇ ਤਾਂ ਨਹੀਂ ਮੈਂ ਜਾਂਦੀ। ਚਾਹੇ ਤੁਸੀਂ ਮੇਰੇ ਨਾਲ ਜਿਵੇਂ ਦਾ ਮਰਜ਼ੀ ਸਲੂਕ ਕਰੋ, ਰਹੂੰਗੀ ਤਾਂ ਮੈਂ ਇੱਥੇ ਹੀ।
ਕਿਉਂ, ਕੀ ਗੱਲ? ਹਜੇ ਕੀ ਭਾਲਦੀ ਐ ਸਾਡੇ ਤੋਂ?
ਮੇਰਾ ਇਹ ਘਰ ਆ ਬੇਬੇ।
ਮੈਂ ਇੱਥੋਂ ਐਵੇਂ ਨਹੀਂ ਜਾ ਸਕਦੀ।
ਅੱਛਾ, ਫਿਰ ਕਿਵੇਂ ਜਾਵੇਂਗੀ?
ਮਰ ਕੇ।
ਮਰ ਕੇ? ਸਾਡੇ ਲਈ ਤਾਂ ਮਰੀ ਹੋਈ ਐ ਤੂੰ। ਜਿੱਦੇ ਤੋਂ ਮੇਰਾ ਪੁੱਤ ਮੁੱਕ ਗਿਆ ਨਾ, ਮੇਰੇ ਲਈ ਤਾਂ ਉਸੇ ਦਿਨ ਮਰ ਗਈ। ਪਰ ਤੂੰ ਹਾੜੇ ਬਸ ਨਿਕਲ ਜਾ ਇੱਥੋਂ, ਮੈਨੂੰ ਤੂੰ ਇਸ ਘਰ 'ਚ ਚੰਗੀ ਨਹੀਂ ਲੱਗਦੀ। ਜਦੋਂ ਤੇਰੀ ਸ਼ਕਲ ਦੇਖ ਲੈਣੀ ਹੈ ਨਾ, ਉਦੋਂ ਹੀ ਮੇਰਾ ਪੁੱਤ ਯਾਦ ਆਉਂਦਾ, ਮੇਰੇ ਡੰਗ ਵੱਜਦੇ ਆ ਮੇਰੇ।
ਬੇਬੇ, ਤੂੰ ਤਾਂ ਮੈਨੂੰ ਐ ਸੁਣਾਉਣੀ ਆ ਵੀ ਜਿਵੇਂ ਮੈਂ ਹੀ ਖਾ ਗਈ।
ਹੋਰ ਕੌਣ ਖਾ ਗਿਆ? ਤੂੰ ਹੀ ਖਾ ਗਈ। ਵਧੀਆ ਸੀ ਚੰਗਾ ਭਲਾ।
ਕਿਉਂ ਮੇਰੇ ਤੇ ਤੋਹਮਤਾਂ ਲਾਉਣੀ ਆ? ਤੈਨੂੰ ਵੀ ਪਤਾ ਹੈ ਕਿ ਕੀ ਹੋਇਆ ਸੀ। ਤੂੰ ਤਾਂ ਬਸ ਬਿਨਾਂ ਵਜ੍ਹਾ ਤੋਂ ਮੇਰਾ ਹੀ ਕਸੂਰ ਕੱਢੀ ਜਾਂਦੀ ਆ, ਉਹ ਵੀ ਤਾਂ ਕਿ ਮੈਂ ਇਸ ਘਰ ਨੂੰ ਛੱਡ ਕੇ ਨਹੀਂ ਜਾਂਦੀ।
ਜੋ ਵੀ ਹੋ ਗਿਆ, ਬਸ ਮੈਨੂੰ ਤਾਂ ਤੂੰ ਹੀ ਕੜਮੀ ਲੱਗਦੀ ਆ, ਮੈਨੂੰ ਕੁਛ ਨਹੀਂ ਚੰਗਾ ਲੱਗਦਾ ਹੁਣ। ਚੱਲ ਜਾ ਇੱਥੋਂ, ਨਿਕਲ ਜਾ ਬਸ, ਐਦੂੰ ਪਹਿਲਾਂ ਮੈਥੋਂ ਕੁਛ ਕਿਹਾ ਜਾਵੇ ਨਾ ਹੋਰ। ਚੱਲ।
ਆ ਲਓ ਪਾਣੀ ਫੜਿਓ।
ਕਦੋਂ ਦੀ ਤੇਹ ਲੱਗੀ ਪਈ ਤੀ, ਪਾਣੀ ਹੁਣ ਲੈ ਕੇ ਆਉਣੀ।
ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਸੀ, ਸੁਣੋਗੇ?
ਹੂੰ।
ਆਹ ਨਾ, ਕੀ ਕਹਿੰਦੇ ਹੁੰਦੇ ਨੇਗੇ, ਆਪਣੀ ਜੀਤਾਂ ਬਾਰੇ ਗੱਲ ਕਰਦੇ ਸੀ।
ਦੱਸ ਕੀ ਕਹਿੰਦੀ ਆ?
ਮੈਂ ਵੀ
ਆਪਣਾ ਕਰੀ ਕੁੜੀ ਮਾੜੀ ਜਿਹੀ ਪਾਣੀ ਧਰ ਦੇ, ਗਰਮ ਨਹੀਂ ਕਰਕੇ ਲੈ ਕੇ ਇਹਨੂੰ।
ਚਲ ਕੋਈ ਨਹੀਂ, ਗਰਮ ਨੂੰ ਕੀ ਆ, ਕਦੇ ਕਦੇ ਠੰਡਾ ਵੀ ਪੀਣਾ ਵਧੀਆ ਲੱਗਦਾ ਹੁੰਦਾ।
ਹਾਂ, ਦੱਸ।
ਮੈਂ ਕਹਿ ਰਹੀ ਸੀ, ਮੈਂ ਕਿਹਾ ਜੇ ਆਪਣੀ ਜੀਤਾਂ ਨੂੰ ਕਿਤੇ ਆਪਾਂ ਰਿਸ਼ਤਾ ਰਿਸ਼ਤਾ ਦੇਖ ਲਈਏ।
ਉਹ ਬੌਲੀ ਹੋ ਗਈ ਤੂੰ? ਉਹ ਕੁੜੀ ਨਹੀਂ ਮੰਨਦੀ ਰਿਸ਼ਤੇ ਰੁਸ਼ਤਿਆਂ ਨੂੰ ਦੁਬਾਰੇ।
ਹੂੰ?
ਹਾਂ।
ਨਹੀਂ, ਫੇਰ ਵੀ ਪਤਾ ਕੀ ਹੈਗਾ, ਮੈਨੂੰ ਕੁੜੀ ਉੱਥੇ ਠੀਕ ਨਹੀਂ ਲੱਗਦੀ ਬਿਲਕੁਲ।
ਉਹ ਠੀਕ ਐਵੇਂ ਲੱਗਦੀ, ਉਹਦੀ ਜਠਾਣੀ ਇੰਨੀ ਵਧੀਆ, ਠੀਕ ਆ, ਉਹਦੀ ਸਾਸੂ ਇੰਨੀ ਵਧੀਆ।
ਉਹ ਤਾਂ ਵਧੀਆ ਨੇ, ਮੈਂ ਮੰਨਦੀ ਆ, ਪਰ ਕੁੜੀ ਦਾ ਮੂੰਹ ਦੱਸਦਾ ਵੀ ਕਿੰਨੇ ਕੁ ਵਧੀਆ ਰੱਖ ਰਹੇ ਨੇ ਉਹਨੂੰ।
ਉਹ ਤੂੰ ਵੀ ਨਾ ਵਹਿਮਾਂ 'ਚ ਪਿਆ ਕਰ, ਵਧੀਆ ਰੱਖ।
ਵਹਿਮਾਂ ਵਾਲੀ ਗੱਲ ਨਹੀਂ, ਤੁਸੀਂ ਤਾਂ ਆਪਦੀ ਗੱਲ ਸਿੱਧੀ ਰੱਖ ਰਹੇ ਹੋਗੇ। ਮੈਨੂੰ ਪਤਾ ਉਹਦੇ ਨਾਲ, ਕੁੜੀ ਨਾਲ ਕੀ ਕੁਝ ਹੋ ਰਿਹਾ ਹੈਗਾ। ਕੋਈ ਕੁੜੀ ਦਾ ਮੂੰਹ ਦੱਸ ਦਿੰਦਾ ਹੁੰਦਾ। ਹੁਣ ਮੈਂ ਵੀ ਇੱਕ ਔਰਤ ਆ, ਹੁਣ ਮੈਨੂੰ ਪਤਾ ਹੀ ਨਹੀਂ ਲੱਗਦਾ ਕਿਸੇ ਗੱਲ ਦਾ?
ਉਹ ਮੂੰਹ ਤਾਂ ਹੈ, ਹੁਣ ਟੈਨਸ਼ਨ 'ਚ ਥੋੜਾ ਬਹੁਤਾ ਬੰਦਾ ਰਹਿੰਦਾ ਹੀ ਆ, ਉਹ ਠੀਕ ਠਾਕ ਸਾਰਾ ਕੁਛ।
ਟੈਨਸ਼ਨ ਦੇ ਮੂੰਹ ਦਾ ਵੀ ਪਤਾ ਲੱਗਦਾ, ਕਲੇਸ਼ ਦਾ ਵੀ ਪਤਾ ਲੱਗਦਾ ਹੁੰਦਾ, ਸਾਰੇ ਤਰ੍ਹਾਂ ਦਾ ਪਤਾ ਲੱਗਦਾ। ਕੋਈ ਮੈਂ ਨਿਆਣੀ ਨਹੀਂ ਹੈਗੀ।
ਤੈਨੂੰ ਕਿਹਨੇ ਕੁਛ ਕਿਹਾ, ਦੱਸ ਮੈਨੂੰ।
ਕਿਸੇ ਨੇ ਮੈਨੂੰ ਕੁਛ ਨਹੀਂ ਕਿਹਾ, ਪਰ ਮੈਨੂੰ ਕੁੜੀ ਉੱਥੇ ਸਹੀ ਨਹੀਂ ਹੋਣ ਲੱਗਦੀ ਹੈਗੀ, ਬਸ ਥੋੜੀ ਇੱਕ ਗੱਲ ਆ।
ਫਿਰ ਹੁਣ ਚਾਹੁੰਦੀ ਕੀ ਆ?
ਮੈਂ ਤਾਂ ਇਹ ਕਹਿੰਦੀ ਜਾਂ ਤਾਂ ਆਪਣੇ ਕੋਲੇ ਲੈ ਆਉਂਦੇ ਉਹਨੂੰ।
ਅੱਛਾ।
ਜਾਂ ਫਿਰ ਉਹਦਾ ਕਿਤੇ ਰਿਸ਼ਤਾ ਕਰਦਾ।
ਰਿਸ਼ਤਾ ਉਹਨੇ ਨਹੀਂ ਕਰਵਾਉਣਾ ਆਪਣੇ ਕੋਲੇ ਤਾਂ ਚੱਲ ਮੰਨੀ ਗੱਲ, ਚੱਲ ਮਹੀਨਾ 10 ਦਿਨ ਹਨਾ ਆ ਜੂਗੀ।
ਫਿਰ ਉਹਨੂੰ ਮਹੀਨਾ 20 ਦਿਨ ਆਪਣੇ ਕੋਲੇ ਲਿਆਓ, ਕੁੜੀ ਉੱਥੇ ਠੀਕ ਨਹੀਂ ਹੈਗੀ। ਕੁੜੀ ਦੇ ਨਾਲ ਮੈਨੂੰ ਐਂ ਲੱਗਦਾ ਜਿਵੇਂ ਬਹੁਤ ਜ਼ਿਆਦਾ ਕਲੇਸ਼ ਹੁੰਦਾ ਹੁੰਦਾ।
ਉਹ ਆਪਦੇ ਆਪ ਖੁੱਲ੍ਹ ਕੇ ਆਪਾਂ ਨੂੰ ਕੁਛ ਨਹੀਂ ਦੱਸ ਰਹੀ, ਪਰ ਉਹਦਾ ਮੂੰਹ ਬਹੁਤ ਕੁਛ ਦੱਸਦਾ ਗਾ।
ਜੇ ਉਹਦੇ ਨਾਲ ਕਲੇਸ਼ ਕਰਦੇ ਹੁੰਦੇ ਨਾ, ਉਹ ਮੈਨੂੰ ਫੋਨ ਕਰਦੀ।
ਉਹ ਨਹੀਂ ਦੱਸਦੀ, ਮੈਨੂੰ ਪਤਾ ਉਹਦੇ ਸੁਭਾਅ ਦਾ, ਉਹ ਨਹੀਂ ਦੱਸਦੀ ਹੈਗੀ। ਪਤਾ ਕੀ ਹੈਗਾ, ਤੁਸੀਂ ਉਹਦੇ ਨਾਲ ਗੱਲ ਕਰੋ ਕੁੜੀ ਨਾਲ।
ਮੇਰੀ ਤਿੰਨ ਚਾਰ ਵਾਰੀ ਫੋਨ ਤੇ ਕੁੜੀ ਨਾਲ ਗੱਲ ਹੋ ਗਈ। ਠੀਕ ਆ, ਉਹ ਕਹਿੰਦੀ ਮੈਂ ਨਹੀਂ ਵਿਆਹ ਨਹੀਂ ਕਰਵਾਉਣਾ। ਮੈਂ ਵੀ ਪੁੱਛਿਆ ਸੀਗਾ, ਤੇਥੋਂ ਪਹਿਲਾਂ ਮੈਂ ਪੁੱਛਿਆ ਸੀ।
ਅੱਛਾ।
ਬਾਕੀ ਇਹ ਮੈਟਰ 'ਚ ਅੱਜ ਤੋਂ ਬਾਅਦ ਮੇਰੇ ਨਾਲ ਇਹੋ ਜਿਹੀ ਗੱਲ ਨਾ ਕਰੀਂ।
ਉਹ ਗੱਲ ਕਰਨ ਵਾਲੀ ਗੱਲ ਨਹੀਂ ਮੈਂ ਕਰਦੀ, ਪਤਾ ਕੀ ਹੈਗਾ, ਮੈਨੂੰ ਐਂ ਰਹਿੰਦਾ ਵੀ ਜੇ ਉਹ ਦੁਖੀ ਹੈਗੀ, ਉਹ ਤੋਂ ਵੱਧ ਕੇ ਆਪਾਂ ਦੁਖੀ ਹੋ ਜਾਂਦੇ। ਅਗਲਾ ਕਹਿੰਦਾ ਵੀ ਧੀ ਭੈਣ ਦਾ ਖਿਆਲ ਨਹੀਂ ਰੱਖ ਸਕਦੇ ਹੈਗੇ।
ਉਹ ਤਾਂ ਗੱਲ ਤੇਰੀ ਠੀਕ ਆ।
ਹਾਂ।
ਚੱਲ ਹੁਣ ਪੈ ਜਾ, ਸਵੇਰੇ ਗੱਲ ਕਰਾਂਗੇ।
ਸੁਣਦੀ ਨਹੀਂ ਜੀਤਾ?
ਹਾਂ ਦੀਦੀ।
ਆਹ ਬਾਜ਼ਾਰ ਚੋਂ ਨਾ ਸਬਜ਼ੀ ਸੁਬਜ਼ੀ ਜੀ ਲੈ ਕੇ ਆਉਣੀ ਐ, ਮੈਂ ਤੈਨੂੰ ਐਂ ਕਹਿੰਦੀ ਆ ਮੇਰੇ ਨਾਲ ਵਗ ਚੱਲ।
ਨਾਲੇ ਅੱਗੇ ਤਾਂ ਤੁਸੀਂ ਲੈ ਕੇ ਆਉਂਦੇ ਹੋ।
ਅੱਗੇ ਮੈਂ ਲੈ ਕੇ ਆਉਣੀ ਆ, ਠੀਕ ਐ? ਮੈਥੋਂ ਨਹੀਂ ਬੋਝਾ ਚੱਕਿਆ ਜਾਂਦਾ, ਸਬਜ਼ੀ ਚੱਕ ਲਈ ਨਾਲ ਜਾ ਕੇ, ਮੈਥੋਂ ਨਹੀਂ ਚੱਕੀ ਜਾਂਦੀ ਹੈਗੀ ਇੰਨਾ ਭਾਰ।
ਚਲੋ।
ਨਾਲੇ ਬੇਲੀ ਇੱਥੇ ਰੋਵੇਂਗੀ ਉਹ ਬੈਠੀ, ਕੋਈ ਕੰਮ ਕਰ ਲਿਆ ਕਰ ਮਾੜਾ ਮੋਟਾ, ਬਿਨਾਂ ਕਹੇ ਤਾਂ ਤੈਨੂੰ ਕੁਛ ਆਉਂਦਾ ਨਹੀਂ। ਤੁਰ ਪੈ ਹੁਣ। ਓਹੋ, ਸੱਚ ਮੈਂ ਤਾਂ ਭੁੱਲ ਏ ਗਈ, ਮੰਡੀ ਤਾਂ ਅੱਜ ਬੰਦ ਐ। ਸਬਜ਼ੀ ਕਿੱਥੋਂ ਲਿਆਵਾਂਗੇ? ਉਹ ਤੋਂ ਬਿਨਾਂ ਤਾਂ ਤਾਜ਼ੀ ਸਬਜ਼ੀ ਵੀ ਨਹੀਂ ਮਿਲਦੀ ਹੈਗੀ। ਚਲ ਐਂ ਕਰ ਦਿਆਂਗੇ, ਹੁਣ ਰਸਤੇ 'ਚ ਪਲਾਟ ਆਊਗਾ ਆਪਣਾ, ਉੱਥੋਂ ਹੀ ਧਨੀਆ ਧੁਨੀਆ ਤੋੜ ਲਿਆਉਣੇ ਨੇ, ਮੂਲੀਆਂ ਮਾਲੀਆਂ ਪੱਟ ਲਿਆਵਾਂਗੇ।
ਠੀਕ ਆ।
ਊਂ ਤਾਂ ਬੰਦੇ ਨੂੰ ਆਪੇ ਸ਼ਰਮ ਚਾਹੀਦੀ ਐ ਵੀ ਜਦੋਂ ਜਿੱਥੇ ਆਉਣ ਸਾਰ ਹੀ ਘਰ ਖੂੰਜੇ ਲਾਤਾ, ਫਿਰ ਪਤਾ ਨਹੀਂ ਕਿਹੜੇ ਮੂੰਹ ਨਾਲ ਉੱਥੇ ਰਿਹਾ ਜਾਂਦਾ ਹੁੰਦਾ ਹੈਗਾ। ਮਨਹੂਸੀਅਤ ਫੈਲੀ ਰਹਿੰਦੀ ਐ। ਜੇ ਬੰਦਾ ਸਾਰਾ ਦਿਨ ਰੋਂਦਾ ਰਹੇ ਨਾ, ਬੰਦੇ ਦਾ ਕਿਸੇ ਦਾ ਨਾ ਕੋਈ ਕੰਮ ਬਣੇ, ਨਾ ਘਰ 'ਚ ਬਰਕਤ ਹੋਵੇ।
ਦੀਦੀ, ਸਾਰਾ ਦਿਨ ਮੈਨੂੰ ਹੀ ਕਿਉਂ ਸੁਣਾ ਸੁਣਾ ਕੇ ਗੱਲਾਂ ਸੁਣਾਈ ਜਾਂਦੀ ਆ?
ਨਾ ਤੈਨੂੰ ਮੈਂ ਕੀ ਸੁਣਾਤਾ? ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਕਹੀਆਂ ਜਾਂਦੀਆਂ ਨੇ, ਚਾਹੇ ਕਿਸੇ ਦੇ ਹੱਡੀ ਲੱਗੇ, ਚਾਹੇ ਗੋਡੀ ਲੱਗੇ। ਸੱਚੀਆਂ ਗੱਲਾਂ ਤੋਂ ਤਾਂ ਹਰੇਕ ਨੂੰ ਮਿਰਚਾਂ ਲੱਗਦੀਆਂ ਨੇ।
ਮੈਂ ਕੁਛ ਕਿਹਾ ਤੁਹਾਨੂੰ ਕਦੇ? ਤੁਸੀਂ ਮੈਨੂੰ ਹਰ ਟਾਈਮ ਸੁਣਾਉਂਦੇ ਰਹਿੰਦੇ ਹੋ।
ਤੂੰ ਤਾਂ ਨਹੀਂ ਕਿਹਾ, ਜਿਹੜਾ ਤੇਰਾ ਆਹ ਮੂੰਹ ਹੈ ਨਾ, ਇਹ ਕਹਿੰਦਾ ਹੈਗਾ। ਜਿੱਦੇ ਦਾ ਸਾਡੇ ਮੱਥੇ ਲੱਗਿਆ, ਸਾਡੇ ਘਰ ਦੀ ਬਰਬਾਦੀ ਆਈ ਹੈ। ਵਾਧਾ ਤਾਂ ਹੋਇਆ ਹੀ ਨਹੀਂ, ਘਰ ਚੋਂ ਬੰਦਾ ਵਗ ਗਿਆ, ਹੋਰ ਇਦੂੰ ਤੋਂ ਮਾੜਾ ਕੀ ਹੋਊਗਾ?
ਕੀ ਬਰਬਾਦੀ ਕਰਤੀ ਮੈਂ ਤੁਹਾਡੇ ਘਰ ਦੀ, ਦੱਸੋ?
ਆਬਾਦ ਵੀ ਕੀ ਕਰਿਆ ਤੈਂ, ਵਾਧਾ ਵੀ ਕਿੱਥੋਂ ਕਰਤਾ? ਐਂ ਵੀ ਦੱਸ ਦੇ ਮੈਨੂੰ, ਬੋਲਣ ਨੂੰ ਤਾਂ ਤੇਰੇ ਬਥੇਰੀ ਜ਼ੁਬਾਨ ਐ।
ਫਿਰ ਤੁਸੀਂ ਇਹ ਦੱਸੋ, ਸਭ ਤੋਂ ਵੱਡਾ ਦੁੱਖ ਕਿਹਨੂੰ ਇਸ ਟਾਈਮ? ਮੈਨੂੰ ਨਾ?
ਤੈਨੂੰ ਕੱਲੀ ਨੂੰ ਇਹ ਦੁੱਖ ਹੈ, ਹੋਰ ਤਾਂ ਕਿਸੇ ਨੂੰ ਦੁੱਖ ਹੈ ਹੀ ਨਹੀਂ। ਸਾਡੇ ਵੀ ਘਰ ਦਾ ਜੀ ਤੀ, ਮੇਰਾ ਵੀ ਕੁਛ ਲੱਗਦਾ ਤੀ। ਜਿਹੜੀ ਮਾਂ ਦਾ ਪੁੱਤ ਗਿਆ ਨਾ, ਉਹਨੂੰ ਪੁੱਛ ਕੇ ਦੇਖ। ਤੂੰ ਤਾਂ ਕਹਿੰਦੀ ਐ ਮੇਰਾ ਵੱਡਾ ਦੁੱਖ ਹੈ।
ਤੇ ਜਿਹਦੇ ਸਿਰ ਤੋਂ ਹੀ ਸਾਰਾ ਕੁਝ ਉੱਠ ਗਿਆ, ਉਹਨੂੰ ਵੀ ਤਾਂ ਪੁੱਛ ਕੇ ਦੇਖੋ।
ਜਿਹਦੇ ਸਿਰ ਤੋਂ ਉੱਠਿਆ ਨਾ, ਉਹਨੂੰ ਆਪਦੀ ਕਿਸਮਤ ਨੂੰ ਮਿਹਣੇ ਦੇਣੇ ਚਾਹੀਦੇ ਨੇ। ਤੇਰੇ ਕਰਮ ਹੀ ਖੋਟੇ ਨੇਗੇ, ਜਿਹੜਾ ਤੂੰ ਆਉਣ ਸਾਰ ਬੰਦੇ ਨੂੰ ਖਾ ਗਈ।
ਚੱਲ ਹੁਣ ਤੁਰ ਪੈ, ਇੱਥੇ ਵੀ ਮੂੰਹ ਐ ਕਰ ਲਿਆ, ਲੋਕਾਂ ਨੂੰ ਦਿਖਾ ਦੇ ਵੀ ਅਸੀਂ ਤੈਨੂੰ ਦੁਖੀ ਕਰਦੇ ਆ, ਊਂ ਤੂੰ ਦੁਖੀ ਨਹੀਂ ਹੈਗੀ। ਦਿਖਾਵਾ ਕਰੀ ਜਾਓ ਸਾਰਾ ਦਿਨ। ਆ ਇੱਧਰੇ ਵੜੀ ਜਾਨੀ ਐ, ਆ ਦੇਖ ਲੈ, ਮੂਹਰੇ ਛੱਡ ਗਈ ਮੂਲੀ, ਇੱਧਰੋਂ ਪੱਟ ਲੈ। ਲੈ ਉਰਾਂ ਫੜਾ ਦੇ ਮੈਨੂੰ, ਪੱਟ ਲੈ ਹੁਣ, ਘਰ ਨੂੰ ਵੀ ਜਾਣਾ ਹੈ। ਜੇ ਤੇਰੇ ਮੂੰਹ ਕਣੀ ਦੇਖੀ ਜਾਈਏ ਫਿਰ ਤਾਂ ਹੋ ਲੇ ਕੰਮ। ਇੱਧਰ ਦੇਖ ਲੈ ਜੇ ਕੋਈ ਹੈਗੀ ਆ। ਲੈ ਦੇਖ ਲੈ, ਉਹ ਪੱਟਣ ਵਾਲੀ ਤੀ ਹਜੇ। ਬਸ ਬਹੁਤ ਨੇ, ਆ ਜਾ ਹੁਣ ਤੁਰਿਆ, ਪੂਰੀ ਪਾਤੀ ਤੈਂ ਤਾਂ। ਸਬਜ਼ੀ ਤਾਂ ਕਾਸੇ ਦੀ ਮਿਲੀ ਨਹੀਂ ਹੈਗੀ। ਚੱਲ ਆ ਮੂਲੀਆਂ ਦੇ ਪਰੌਂਠੇ ਪਰੂੰਠੇ ਬਣ ਜਾਂਦੇ ਨੇ, ਸਿਆਲ ਆ, ਸਰ ਜਾਂਦਾ ਕੰਮ। ਮਾੜਾ ਮੋਟਾ ਤਾਂ ਮੂੰਹ ਚੱਜ ਦਾ ਰੱਖ ਲਿਆ ਕਰ। ਤੂੰ ਤਾਂ ਕਹਿੰਦੀ ਆ ਮੈਂ ਦੁਖੀ ਆ, ਚੱਲ ਮੰਨਿਆ ਵੀ ਤੂੰ ਦੁਖੀ ਆ, ਹੁਣ ਗਾਹਾਂ ਵਾਸਤੇ ਵੀ ਵਾਧਾ ਭਾਲ ਲੈ ਘਰ 'ਚ। ਤੂੰ ਤਾਂ ਸਾਡੇ ਵਾਸਤੇ ਵੀ ਮਾੜਾ ਭਾਲੀ ਜਾਨੀ ਆ ਹਰ ਟਾਈਮ। ਜੇ ਇਹੀ ਕੁਛ ਰੱਖਣਾ ਨਾ, ਮੈਂ ਤਾਂ ਤੈਨੂੰ ਐ ਸਲਾਹ ਦਿੰਨੀ ਆ, ਤੂੰ ਪੇਕੀ ਵਗ ਜਾ, ਉਹ ਤਾਂ ਤੈਨੂੰ ਸਾਂਭ ਲੈਣਗੇ, ਜਿਹੀ ਜੀ ਮਰਜ਼ੀ ਐ, ਚਾਹੇ ਰੋ ਧੋ ਦੁਖੀ ਰਹਿ, ਚਾਹੇ ਖੂੰਜੇ ਲੱਗ ਕੇ ਬੈਠ, ਪਰ ਸਾਥੋਂ ਨੀ ਆਹ ਕੁਛ ਝੱਲਿਆ ਜਾਂਦਾ।
ਪਰ ਮੈਨੂੰ ਇਹ ਕਿਉਂ ਲੱਗਦਾ ਕਿ ਤੁਹਾਨੂੰ ਜਿਹੜੀ ਬਚੀ ਹੋਈ ਜ਼ਮੀਨ ਆ ਉਹਦੇ ਤੇ ਅੱਖ ਆ ਤੁਹਾਡੀ?
ਕਮਾਲ ਹੋ ਗਈ ਤੇਰੇ ਵਾਲੀ ਜਮੀ। ਜੇ ਮੈਂ ਜ਼ਮੀਨ ਸਾਂਭਣੀ ਹੁੰਦੀ ਨਾ, ਮੈਂ ਛੋਟੇ ਨੂੰ ਵਿਆਹੁੰਦੀ ਨਾ, ਠੀਕ ਹੈ?
ਜ਼ਮੀਨ ਤੁਸੀਂ ਕਿਵੇਂ ਸਾਂਭ ਲਓਗੇ? ਜੇ ਤੁਸੀਂ ਜ਼ਮੀਨ ਸਾਂਭਣੀ ਹੁੰਦੀ ਤਾਂ ਮੈਂ ਜ਼ਮੀਨ ਦੀ ਵਾਹੀ ਕਿਉਂ ਇਕੱਲੀ ਕਰਦੀ? ਮੈਂ ਕਿਸੇ ਨੌਕਰ ਨੂੰ ਨਾ ਵਾਹੀ ਤੇ ਲਾ ਦਿੰਦੀ ਜਾਂ ਮੈਂ ਠੇਕੇ ਤੇ ਚੜ੍ਹਾ ਦਿੰਦੀ।
ਚਲਾਕਪਣਾ ਤਾਂ ਆਹੀ ਹੈ। ਮੈਨੂੰ ਤਾਂ ਐ ਲੱਗਦਾ ਵੀ ਛੋਟਾ ਨਾ ਊਂ ਨਹੀਂ ਮਰਿਆ ਹੈਗਾ, ਕੋਈ ਨਾ ਕੋਈ ਗੱਲ ਏ ਹੋਣੀ ਵਿਚਲੀ ਜਿਹੜੀ ਉਹਦੀ ਜਾਨ ਵਗ ਗਈ। ਫਿਰ ਮੈਥੋਂ ਵੀ ਕਹਾ ਕੇ ਖੜਦੀ ਆ।
ਤੁਹਾਡਾ ਤਾਂ ਆਦਤ ਬਣ ਗਈ ਮੈਨੂੰ ਹਰ ਟਾਈਮ ਬੋਲਣ ਦੀ।
ਆਦਤ ਤੇਰੀ ਬਣ ਗਈ ਸੁਣਨ ਦੀ। ਨਾ ਸੁਣ, ਆਪਦਾ ਪਣਾ ਬਚਾ ਤੇ ਤੁਰਦੀ ਬਣ ਆਪਦੇ ਪੇਕਿਆਂ ਨੂੰ।
ਆ ਜਿਹੜੀਆਂ ਤੁਸੀਂ ਸਬਜ਼ੀਆਂ ਲੈ ਕੇ ਜਾ ਰਹੇ ਹੋ ਨਾ, ਜਿਹੜੀਆਂ ਡੇਲੀ ਤੋੜ ਤੋੜ ਕੇ ਖਾਂਦੇ ਹੋ, ਮੇਰੀਆਂ ਹੀ ਲਾਈਆਂ ਹੋਈਆਂ, ਮੇਰੇ ਹੀ ਹੱਥਾਂ ਦੀਆਂ ਬੀਜੀਆਂ ਹੋਈਆਂ।
ਫਿਰ ਤੂੰ ਕਿਹੜਾ ਖਾਂਦੀ ਨਹੀਂ? ਤੂੰ ਕਿਹੜਾ ਘਰ 'ਚ ਰਹਿੰਦੀ ਨਹੀਂ? ਅਸੀਂ ਕਿਹੜਾ ਇਕੱਲੇ ਖਾਂਦੇ ਆਂਗੇ?
ਹਰ ਟਾਈਮ ਸੁਣਾਉਣਾ, ਕਦੇ ਮੇਰੀ ਉਹ ਚੀਜ਼ ਉੱਧਰ ਚੱਕ ਕੇ ਕਰਦੇ ਨੇ ਵੀ ਮੈਂ ਤੰਗ ਹੋ ਕੇ ਘਰ ਛੱਡਦਾਂ। ਤੁਸੀਂ ਜਿੰਨਾ ਮਰਜ਼ੀ ਕੁਛ ਕਰੋ, ਪਰ ਮੈਂ ਇਹ ਘਰ ਛੱਡ ਕੇ ਨਹੀਂ ਜਾਊਂਗੀ, ਕਿਉਂਕਿ ਮੈਨੂੰ ਪਤਾ ਸਭ ਤੋਂ ਜ਼ਿਆਦਾ ਉਹਨਾਂ ਨੂੰ ਮੇਰੀ ਜ਼ਮੀਨ ਨਾਲ ਹੀ ਪਿਆਰ ਸੀਗਾ।
ਜੇ ਤੂੰ ਇਹ ਗੱਲ ਕਰਦੀ ਆ ਨਾ, ਇਹ ਗੱਲ ਤੂੰ ਵੀ ਯਾਦ ਰੱਖੀਂ, ਜਾਵੇਂਗੀ ਤਾਂ ਤੂੰ ਆਪ ਏ, ਅੱਜ ਨਹੀਂ ਕੱਲ, ਠੀਕ ਹੈ? ਮੈਥੋਂ ਲਿਖਿਆ ਕੇ ਲੈ ਲੈ। ਹੁਣ ਤੁਰ ਪੈ ਛੇਤੀ, ਮੇਰਾ ਦਿਮਾਗ ਨਾ ਖਰਾਬ ਕਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ, ਠੀਕ ਹੋ?
ਹੋਰ ਲਾਣਾ ਬਾਣਾ ਠੀਕ ਹੈ ਜੀ ਸਾਰਾ?
ਸਾਰਾ ਕੁਝ ਠੀਕ ਤਾਂ ਕਰਤਾ ਤੇਰੀ ਭੈਣ ਨੇ ਵੀ ਕੀਤਾ ਘਰ ਤੋਂ।
ਭੈਣ ਨੇ ਜੀ? ਭੈਣ ਨੇ ਕੀ ਕਰਤਾ?
ਹੋਰ ਭਾਈ, ਤੈਨੂੰ ਵੀ ਪਤਾ ਹੀ ਹੈ ਕੀ ਹੋ ਗਿਆ।
ਨਹੀਂ ਜੀ, ਉਹਦੇ ਨਾਲ ਸਭ ਤੋਂ ਜ਼ਿਆਦਾ ਮਾੜੀ ਹੋਈ।
ਇਹ ਤਾਂ ਜੀ ਮੇਰੀ ਗੱਲ ਸੁਣ, ਤਾਂ ਕਰਮਾਂ ਦੀ ਗੱਲ ਹੋਈ, ਜੋ ਲਿਖਿਆ ਉਹੀ ਹੋਊਗਾ।
ਨਹੀਂ ਨਹੀਂ ਭਾਈ, ਕਿਸੇ ਦਾ ਭਾਗ ਨਿਰਾਲਾ ਹੁੰਦਾ ਹੈਗਾ। ਇਹ ਤਾਂ ਜਿੱਦਾਂ ਦੀ ਆਈ ਹੈ ਨਾ, ਘਰ ਦੇ ਭਾਗ ਹੀ ਪੁੱਠੇ ਪੈ ਗਏ ਮੇਰੇ ਤੇ।
ਭਾਗ ਤਾਂ ਕਾਹਨੂੰ ਪੁੱਠੇ ਪੈ ਗਏ ਜੀ, ਇਹ ਬੁੜੀਆਂ ਦੇ ਤੁਹਾਡੇ ਨਾ ਦਿਮਾਗ ਹੀ ਪੁੱਠੇ ਹੁੰਦੇ।
ਲੈ ਦੱਸ, ਹਜੇ ਤੂੰ ਭਾਈ ਮੈਨੂੰ ਚੁੱਭੇ ਮਾਰਦਾ ਹੈਗਾ।
ਚੋਬੇ ਵਾਲੀ ਗੱਲ ਨਹੀਂ ਜੀ, ਹੁਣ ਉਹਦਾ ਕਿਹੜਾ ਜੀ ਕਰਦਾ ਤੇ ਆਪਦਾ ਘਰ ਉਜਾੜਨ ਨੂੰ, ਜਾਂ ਉਹਦੇ ਆਪਦੀ ਉਹਦੀ ਵਜ੍ਹਾ ਨਾਲ ਉੱਜੜਿਆ ਹੈਗਾ, ਤਾਂ ਪਰਮਾਤਮਾ ਨੇ ਜਿਵੇਂ ਕਰਨਾ ਉਹ ਵੀ ਕਰਨਾ।
ਆਹੋ ਭਾਈ, ਤੁਸੀਂ ਤਾਂ ਆਪਣੀ ਧੀ ਦੀ ਕਰਾਉਣੀ ਆ, ਸੋਨੂੰ ਮੇਰਾ ਦੁੱਖ ਥੋੜੀ ਵੱਡਾ ਲੱਗਦਾ ਹੈਗਾ, ਮੇਰਾ ਦੁੱਖ ਤਾਂ ਸੋਨੂੰ ਛੋਟਾ ਹੀ ਲੱਗਦਾ ਹੈਗਾ।
ਤੁਹਾਨੂੰ ਪਤਾ ਨਹੀਂ ਨਾ ਇਹ ਧੀਆਂ ਦੇ ਦੁੱਖ ਕੀ ਹੁੰਦੇ ਨੇ, ਸਾਨੂੰ ਪਤਾ।
ਸਾਡੇ ਨਾਲ ਬਣੀਆਂ ਨੇ, ਸਾਡੀ ਧੀ ਦੇ ਏਡਾ ਵੱਡਾ ਉਹ ਹੋ ਰਿਹਾ ਹੈਗਾ।
ਫਿਰ ਮੈਂ ਤਾਂ ਐਂ ਕਹਿੰਦੀ ਆ, ਤੁਸੀਂ ਕਾਹਨੂੰ ਦੁਖੀ ਹੁੰਦੇ ਹੋ? ਮੇਰਾ ਤਾਂ ਪੁੱਤ ਘਰੋਂ ਚਲਾ ਗਿਆ, ਮੁੱਕ ਗਿਆ। ਤੁਸੀਂ ਆਪਦੀ ਨੂੰ ਲੈ ਜਾਓ, ਕਿਤੇ ਤੋਰ ਦੋ, ਨੌਜਵਾਨ ਹੈਗੀ ਉਹ।
ਨਾ ਮੈਨੂੰ ਐਂ ਦੱਸੋ, ਅਸੀਂ ਤਾਂ ਲੈ ਜਾਂਗੇ, ਪਹਿਲਾਂ ਤਾਂ ਤੁਹਾਨੂੰ ਪੁੱਤ ਦਾ ਦੁੱਖ ਆ, ਫਿਰ ਨੂੰਹ ਦਾ ਨਹੀਂ ਹੋਊ?
ਨੂੰਹ ਦਾ ਕੀ ਦੁੱਖ ਹੋਣਾ ਜੀ?
ਉਹੀ ਗੱਲ ਕਰਦਾ ਸੇ, ਪੁੱਤ ਦਾ ਤਾਂ ਦੁੱਖ ਆ, ਫਿਰ ਨੂੰਹ ਦਾ ਨਹੀਂ ਹੋਊ?
ਮੈਥੋਂ ਨਹੀਂ ਝੱਲੀ ਜਾਂਦੀ, ਉਧਰੋਂ ਦੇਖਦੀ ਆ ਤਾਂ, ਉਧਰੋਂ ਦੇਖਦੀ ਆ ਤਾਂ। ਮੈਨੂੰ ਪਤਾ ਹੈਗਾ, ਮੈਨੂੰ ਦੂਹਰਾ ਸੱਲ ਹੋਇਆ ਪਿਆ ਹੈਗਾ ਇਹਨਾਂ ਦਾ।
ਐ ਨਹੀਂ ਮਾਤਾ, ਇਹ ਗੱਲਾਂ ਨਹੀਂ ਹੁੰਦੀਆਂ, ਠੀਕ ਆ? ਤੂੰ ਸਾਨੂੰ ਸਾਡੇ ਮੂੰਹ ਤੇ ਮਿਹਣੇ ਮਾਰੀ ਜਾਂਦੀ ਹੈ, ਬਾਅਦ 'ਚ ਤਾਂ ਸਾਡੀ ਕੁੜੀ ਨੂੰ ਫਿਰ ਤੁਸੀਂ ਤੰਗ ਕਰਦੇ ਹੋਵੋਗੇ। ਇਹ ਤਾਂ ਮੈਨੂੰ ਇਹਨੇ ਗੱਲ
ਮੈਂ ਤਾਂ ਭਾਈ ਤੁਹਾਨੂੰ ਸੱਚੀ ਗੱਲ ਦੱਸੀ ਹੈ ਵੀ ਆਪਦੀ ਧੀ ਭੈਣ ਨੂੰ ਲੈ ਜਾਓ, ਚੱਲ ਆਪਦਾ ਜਿਵੇਂ ਮਰਜ਼ੀ ਕਰੋ।
ਮੈਂ ਤੁਹਾਨੂੰ ਕੀ ਕਹਿ ਰਹੀ ਸੀ, ਗੱਲਾਂ ਸਾਰੀਆਂ ਸਹੀ ਸੀਗੀਆਂ, ਉਹ ਨਹੀਂ ਆਪਾਂ ਨੂੰ ਖੁੱਲ ਕੇ ਦੱਸਦੀ ਸੀ ਤਾਂ ਉਹਦਾ ਮੂੰਹ ਸਾਰਾ ਕੁਝ ਦੱਸ ਦਿੰਦਾ ਸੀਗਾ।
ਫਿਰ ਕੁੜੀ ਨੇ ਮੈਨੂੰ ਫੋਨ ਕਰਨ ਦਾ ਫਰਜ਼ ਬਣਦਾ ਸੀ ਕੁੜੀ ਦਾ, ਕੁੜੀ ਨੇ ਤਾਂ ਮੈਨੂੰ ਇੱਕ ਵਾਰ ਵੀ ਨਹੀਂ ਫੋਨ
ਕੁੜੀ ਆਪਣੀ ਸਿਆਣੀ ਆ, ਉਹਨੇ ਨਹੀਂ ਆਪਣੇ ਕੋਲੇ ਗੱਲ ਕੀਤੀ। ਹੁਣ ਇਹਨਾਂ ਨੂੰ ਵੀ ਤਾਂ ਸੋਚਣਾ ਚਾਹੀਦਾ ਹੈਗਾ ਜੋ ਏਡੇ ਏਡੇ ਗੱਲਾਂ ਉਹਦੇ ਬਾਰੇ ਕਹਿ ਰਹੇ।
ਇਹਨਾਂ ਨੂੰ ਕੁੜੀ ਫਿਰ ਬੌਲੀ ਲੱਗਦੀ
ਨਹੀਂ, ਤੁਹਾਡਾ ਮਤਲਬ ਇਹੀ ਹੈ ਵੀ ਫਿਰ ਮੈਂ ਕਾਮਲੀ ਫਿਰਦੀ ਆ? ਤੁਸੀਂ ਆਪਦੀ ਧੀ ਨੂੰ ਤਾਂ ਸਿਆਣੀ ਕਹੀ ਜਾਂਦੇ ਹੋ, ਕਿਉਂ, ਕੀ ਗੱਲ?
ਸਾਨੂੰ ਤਾਂ ਜੀ ਫਿਰ ਇੱਕ ਵਾਰ
ਸਾਨੂੰ ਤਾਂ ਇਹ ਤੁਸੀਂ ਆਪ ਸਿਆਣੇ ਹੋ ਵੀ ਖੁਦ ਆਪਦਾ ਸਿਆਣਪਣਾ ਵਰਤਦੇ ਹੋਵੋਗੇ, ਪਰ ਤੁਸੀਂ ਤਾਂ ਸਾਨੂੰ ਹੀ ਗੱਲਾਂ ਬਾਤਾਂ ਸੁਣਾਈ ਜਾਂਦੇ।
ਵੀਰਾ ਤੇ ਭਾਬੀ ਆ ਰਹੇ ਨੇ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਠੀਕ ਆ ਭਾਈ?
ਹਾਂ ਹਾਂ, ਮੈਂ ਤਾਂ ਠੀਕ ਆ। ਕੀ ਗੱਲ ਹੋ ਗਈ, ਰੌਲਾ ਜਿਹਾ ਪਾ ਰੱਖਿਆ?
ਕੁਛ ਨਹੀਂ, ਕੁਛ ਨਹੀਂ, ਬਸ ਉਹ ਤਾਂ ਤੈਨੂੰ ਪਤਾ ਹੀ ਹੈ ਜਿਹੜਾ ਕੁਛ ਹੈ, ਆਮ ਹੀ ਗੱਲ ਚੱਲੀ ਜਾਂਦੀ ਸੀ ਜੀਤਾਂ ਦੀ।
ਚਲ ਮਾਂ, ਫਿਰ ਕੀ ਹੋ ਗਿਆ ਹੁਣ, ਕਰਮਾਂ ਦੀਆਂ ਖੇਡਾਂ ਨੇ। ਉਹਦੇ ਵਿਚਾਰੀ ਦੇ ਕਿਹੜਾ ਵੱਸ ਹੈ।
ਇਹੀ ਗੱਲ ਕਹਿੰਦੇ ਵੀ ਉਹਦੇ ਤਾਂ ਕੋਈ ਵੱਸ ਦਾ ਰੋਗ ਨਹੀਂ ਹੈਗਾ। ਖਬਰ ਉਹ ਕਿੰਨਾ ਕੁ ਕੁਛ ਸਹਿ ਰਹੀ ਹੈ ਵਿਚਾਰੀ ਵਿੱਚੇ ਵਿੱਚ।
ਨਾ ਭਾਈ, ਸਹਿਣ ਨੂੰ ਕਿਹੜਾ ਅਸੀਂ ਉਹਨੂੰ ਕੁੱਟਮਾਰ ਕਰਦੇ ਆ?
ਕੁੱਟਮਾਰ ਤੋਂ ਵੀ ਵੱਧ ਕੇ ਨੇ ਜਿਹੜੀਆਂ ਗੱਲਾਂ ਨੇ ਉਹਨੂੰ ਤਾਨੇ ਮਿਹਣੇ ਦੇ ਰਹੇ ਹੋ ਤੁਸੀਂ। ਹੁਣ ਜੇ ਸਾਨੂੰ ਨਹੀਂ ਸੁਣਾਈ ਜਾਂਦੇ, ਉਹਨੂੰ ਤਾਂ ਸੁਣਾਉਣਾ।
ਨਾ ਨਾ ਭਾਬੀ, ਅਸੀਂ ਤਾਂ ਐਂ ਕਹਿੰਦੇ ਆਂਗੇ ਵੀ ਚੱਲ ਉਹਦੀ ਉਮਰ ਵੀ ਕੁਛ ਨਹੀਂ ਹੈਗੀ।
ਹਾਂ।
ਸਾਨੂੰ ਵੀ ਉਹਦਾ ਦੁੱਖ ਦੀਂਹਦਾ ਹੀ ਹੈਗਾ। ਮੈਂ ਤਾਂ ਨਾਲੇ ਉਹਨੂੰ ਆਪਣੀਆਂ ਭੈਣਾਂ ਵਾਂਗੂ ਸਮਝਦੀ ਆਂਗੀ।
ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਇੰਨਾ ਕੁ ਹੋ ਰਿਹਾ ਹੈਗਾ ਤੁਹਾਡੇ ਪੁੱਤ ਕੁਛ।
ਨਾ ਨਾ ਭਾਬੀ, ਤੂੰ ਟੈਨਸ਼ਨ ਨਾ ਲਿਆ ਕਰ। ਮੈਂ ਜਦੋਂ ਕਹਿ ਤਾ ਨਾ ਵੀ ਮੈਂ ਉਹਨੂੰ ਆਪਣੀ ਭੈਣ ਸਮਝਦੀ ਆ, ਤੂੰ ਸੋਚ ਨਾ ਕਰਿਆ ਕਰ ਉਹਦੀ। ਉਰੇ ਠੀਕ ਆ ਉਹ।
ਹੈ ਕਿੱਥੇ ਰੀਤਾ?
ਇੱਥੇ ਬਾਹਰ ਹੀ ਹੋਣੀ, ਮੈਨੂੰ ਲੱਗਦਾ ਆਪਣੇ ਕਮਰੇ 'ਚ ਨਾ ਬੈਠੀ ਹੋਵੇ ਥੱਲੇ।
ਹੂੰ, ਬੁਲਾ ਲੈ ਮਾੜਾ ਜਿਹਾ, ਮਿਲ ਜਾ।
ਜਿਨ੍ਹਾਂ ਦੀ ਧੀ ਧਿਆਣੀ ਹੋਵੇ ਭਾਈ, ਉਹਨੂੰ ਤਾਂ ਦੁੱਖ ਹੁੰਦਾ ਹੀ ਹੈ।
ਨਾ
ਇਹ ਤਾਂ ਗੱਲ ਹੈਗੀ ਆ ਵੀਰੇ।
ਤੇਰੇ ਮਾਪਿਆਂ ਨੂੰ ਤੇਰਾ ਦੁੱਖ ਹੋਊ ਨਹੀਂ?
ਮੈਂ ਤਾਂ ਆਪ ਮੰਨਦੀ ਆ।
ਤੈਨੂੰ ਉਰੇ ਕੋਈ ਤੰਗ ਕਰੇ, ਇਹ ਤੰਗ ਕਰਨ ਤੈਨੂੰ, ਤੇਰੇ ਭਾਈ ਨੂੰ, ਤੇਰੇ ਬਾਪ ਨੂੰ, ਤੇਰੀ ਮਾਂ ਨੂੰ ਭਾਈ ਦੁੱਖ ਹੋਊ ਨਹੀਂ?
ਵੀਰੇ,
ਦੇਖ ਭਾਈ,
ਤੰਗ ਕਾਹਦੇ 'ਚ ਕਰਤਾ ਵੀਰੇ ਅਸੀਂ ਨੇ? ਮੈਂ ਜਦੋਂ ਕਹੀ ਜਾਂਦੀ ਆ ਵੀ ਮੈਂ ਇਹਨੂੰ ਆਪਣੀਆਂ ਭੈਣਾਂ ਵਾਂਗੂ ਸਮਝਦੀ ਆ ਮੰਮੀ ਨੂੰ, ਚੱਲ ਫਿਰ।
ਤੇਰੀ ਗੱਲ ਨਹੀਂ, ਪਹਿਲਾਂ ਮੇਰੀ ਗੱਲ ਸੁਣ। ਤੇਰੀ ਗੱਲ ਨਹੀਂ ਮੈਂ ਕਰਦਾ। ਆਹ ਮਾਤਾ ਨੇ ਮਿੰਟ 'ਚ ਕਹਿਤਾ ਲੈ ਜਾਓ ਉਹਨੂੰ ਉੱਥੇ।
ਭਾਈ ਮੈਂ ਤਾਂ ਬਿਮਾਰ ਠਮਾਰ ਰਹਿੰਦੀ ਆ, ਮੇਰੇ ਤਾਂ ਬੀਪੀ ਜਿਹਾ ਵੱਧ ਜਾਂਦਾ, ਕਦੇ ਘਟ ਜਾਂਦਾ ਹੈਗਾ।
ਵੀਰੇ, ਜਦੋਂ ਸਿਆਣਾ ਸਰੀਰ ਹੋ ਜਾਂਦਾ ਨਾ, ਬੱਚੇ ਵਾਲੀ ਮੱਤ ਹੋ ਜਾਂਦੀ ਹੈ ਸਿਆਣੇ ਬੰਦੇ ਦੀ। ਚੱਲ ਉਹਨਾਂ ਤੋਂ ਕਿਹਾ ਗਿਆ, ਤੁਸੀਂ ਵੀ ਤਾਂ ਸਿਆਣੇ ਹੋ, ਸਮਝਦਾਰ ਹੋ, ਫਿਰ ਕੀ ਹੋ ਗਿਆ ਜੇ ਉਹਨੇ ਕਹਿਤਾ?
ਅਸੀਂ ਤਾਂ ਸਮਝਦਾਰੀ ਤਾਂ ਹੀ।
ਬੱਚਿਆਂ ਵਾਲੀ, ਉਹ ਖੜ ਜਾ ਇੱਕ ਮਿੰਟ, ਪਹਿਲਾਂ ਮੈਨੂੰ ਗੱਲ ਕਰ ਲੈਣ ਦੇ।
ਇੱਕ ਤਾਂ ਉਹਨੂੰ ਦੁੱਖ ਲੱਗਿਆ ਹੋਇਆ ਹੈਗਾ।
ਬੱਚਿਆਂ ਵਾਲੀ ਮੱਤ ਹੋ ਜਾਂਦੀ ਹੈ। ਜੇ ਕੋਈ ਗੱਲਬਾਤ ਕਰਨੀ ਹੋ ਤਾਂ ਕਹਿੰਦਾ ਸਿਆਣੇ ਬੰਦੇ ਨਾਲ ਗੱਲਬਾਤ ਕਰੋ, ਉਦੋਂ ਕਿੱਧਰ ਜਾਂਦੇ ਨੇ ਫਿਰ?
ਵੀਰੇ, ਹੁਣ ਤੁਹਾਨੂੰ ਵੀ ਪਤਾ ਹੀ ਹੈ ਉਹਨੂੰ ਵੀ ਕਿੱਡਾ ਦੁੱਖ ਲੱਗਿਆ ਹੈਗਾ। ਜੀਤਾਂ ਨਾਲੋਂ ਪਹਿਲਾਂ ਤਾਂ ਇੱਕ ਮਾਂ ਦਾ ਪੁੱਤ ਗਿਆ ਹੈਗਾ, ਤੁਸੀਂ ਵੀ ਸੋਚੋ ਨਾ ਮਾੜਾ ਮੋਟਾ।
ਸਾਨੂੰ ਦੁੱਖ ਨਹੀਂ ਭਾਈ? ਸੋਨੂੰ ਵੀ ਪਤਾ ਅਸੀਂ ਕਿੰਨੇ ਕੁ ਦੁੱਖ ਰੱਖੀ ਬੈਠੇ ਢਿੱਡ 'ਚ।
ਸਾਡਾ ਸਿਹੜਿਆ ਗਿਆ, ਸਾਨੂੰ ਦੁੱਖ ਹੀ ਹੈ।
ਜਿਹੜੀ ਮਾਂ ਨੇ ਨਾ 9 ਮਹੀਨੇ ਢਿੱਡ 'ਚ ਰੱਖਿਆ ਹੁੰਦਾ ਹੈ, ਜੰਮਿਆ ਪਾਲਿਆ, ਉਹਨੂੰ ਸਭ ਤੋਂ ਵੱਡਾ ਦੁੱਖ ਹੁੰਦਾ ਹੈਗਾ। ਕਿਸੇ ਨੂੰ ਕੋਈ ਐਡਾ ਦੁੱਖ ਨਹੀਂ ਹੁੰਦਾ, ਸਭ ਭੁੱਲ ਜਾਂਦੇ ਨੇਗੇ।
ਅਸੀਂ ਨੀ ਜੰਮੀ ਪਾਲੀ ਉਹ ਭਾਈ, ਕਿਵੇਂ ਪਾਲੀ ਹੈ ਤੁਹਾਨੂੰ ਕੀ ਪਤਾ
ਭੈਣੇ, ਦੁੱਖ ਤਾਂ ਹੀ ਹੈ, ਸਭ ਤੋਂ ਜ਼ਿਆਦਾ ਦੁੱਖ ਸਾਨੂੰ ਵੀ ਹੈ।
ਦੇਖ ਲਾ ਨੀਤੂ, ਤੂੰ ਕਿੱਦਾਂ ਦੀ ਆਈ ਆ, ਹੱਸਦਾ ਖੇਡਦਾ ਰਹਿੰਦਾ ਸੀਗਾ ਤੇ ਪਤਾ ਨਹੀਂ ਕੀ ਹੋ ਗਿਆ ਅਚਾਨਕ।
ਕੁੜੀ ਅਸੀਂ ਸਾਡੀ।
ਕਦੇ ਉਹਦਾ ਬਾਲ ਵਿੰਗਾ ਨਹੀਂ ਸੀ ਹੋਇਆ, ਕਦੇ ਬਿਮਾਰ ਨਹੀਂ ਸੀ ਪਿਆ ਮੇਰਾ ਪੁੱਤ। ਫਿਰ ਤੁਸੀਂ ਕਹਿੰਦੇ ਹੋਗੇ ਤਾਨੇ ਮਿਹਣੇ ਦੇਈ ਜਾਂਦੀ ਹੈਗੀ।
ਚੱਲ ਕੋਈ ਨਾ ਬਈ, ਮਾੜੀਆਂ ਮਾੜੀਆਂ ਗੱਲਾਂ ਹੁੰਦੀ ਰਹਿੰਦੀਆਂ ਨੇ, ਵਾਧੇ ਨਹੀਂ ਵਧਾਇਆ ਕਰਦੇ।
ਚੱਲ ਕੋਈ ਨਾ, ਅੱਜ ਅਸੀਂ ਆਪਣੀ ਕੁੜੀ ਨੂੰ ਲਈ ਜਾਵਾਂਗੇ, ਠੀਕ ਹੈ?
ਨਾ ਨਾ ਭਾਬੀ, ਕਾਹਤੋਂ ਲੈ ਕੇ ਜਾਣਾ ਹੈਗਾ? ਉਹਦਾ ਘਰ ਹੈ।
ਅਸੀਂ ਉਹਨੂੰ ਦੋ ਰੋਟੀਆਂ ਤੋਂ ਨਹੀਂ ਡਿੱਗਣ ਦਿੰਦੇ, ਰੋਟੀ ਸਾਡੇ ਘਰੇ ਵੀ ਪੱਕਦੀ ਹੈ, ਠੀਕ ਹੈ ਨਾ ਜੀ?
ਫਿਰ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਭਾਬੀ, ਵਾਧੇ ਵਧਾਉਣੇ ਨੇ ਵਧਾਈ ਜਾਓ, ਤੁਹਾਡੀ ਮਰਜ਼ੀ ਹੈ। ਦੇਖ, ਮੈਂ ਤਾਂ ਕੋਈ ਇਹੋ ਜਿਹੀ ਗੱਲ ਕਰੀ ਨਹੀਂ, ਚੱਲ ਮੰਮੀ ਤੋਂ ਕਿਹਾ ਗਿਆ, ਤੁਹਾਨੂੰ ਇਹ ਕਹਿ ਰਹੀ ਆ ਵੀ ਚੱਲ ਸਿਆਣੇ ਬੰਦੇ ਨੇ ਕਹਿ ਤਾਂ, ਐਡਾ ਇਸ਼ੂ ਨਹੀਂ ਬਣਾਇਆ ਕਰਦੇ ਗੱਲ ਦਾ।
ਚੱਲ ਭਾਈ, ਮੈਂ ਕਹਿ ਤਾ ਨਾ, ਹੁਣ ਮੈਂ ਇਹ ਵੀ ਕਹਿੰਦੀ ਆ, ਮੈਂ ਤਾਂ ਕਿਧਰੇ ਨਹੀਂ ਤੋਰਦੀ ਉਹਨੂੰ, ਇੱਥੇ ਹੀ ਰੱਖੂੰਗੀ ਬਸ।
ਹਾਂ, ਉਰੀ ਰਹੂਗੀ।
ਹਾਂ,
ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋਗੇ ਇਹ?
ਨਹੀਂ, ਪਤਾ ਕੀ ਹੈ ਜੀ, ਸਾਨੂੰ ਵੀ ਦੁੱਖ ਹੁੰਦਾ ਵੀ ਖਾਨੀ ਉਸ ਤੋਂ ਬਾਅਦ ਸਾਡੀ ਕੁੜੀ ਨਾਲ ਕੀ ਹੁੰਦਾ ਹੋਊਗਾ। ਜਦੋਂ ਸਾਡੇ ਮੂੰਹ ਤੇ ਤੁਸੀਂ ਇੰਨਾ ਕੁਛ ਬੋਲੀ ਜਾਂਦੇ ਹੋ, ਸਾਨੂੰ ਤਕਲੀਫ ਨਹੀਂ ਹੁੰਦੀ ਕਿਸੇ ਗੱਲ ਦੀ?
ਨਾ ਬਾਅਦ ਚ ਹੋਣ ਨੂੰ ਕਿਹੜਾ ਸੀ ਉਹਨੂੰ ਤਸੀਹੇ ਦੇਣੇ ਨੇਗੇ?
ਦੇਖ ਲੈ।
ਕੀ ਕਹਿਣਾ ਸੀ ਨੇ ਉਹਨੂੰ? ਉਹ ਤਾਂ ਦੁੱਖ ਚੋਂ ਨਿਕਲੀ ਨਹੀਂ, ਇੱਕ ਪਾਸੇ ਬੈਠੀ ਰਹਿੰਦੀ ਹੈ।
ਅਸੀਂ ਤਾਂ ਤੁਹਾਡੀਆਂ
ਚੱਲ ਜਿੰਨਾ ਕੁ ਤੋਂ ਹੁੰਦਾ ਕੰਮ ਕਰ ਲੈਂਦੀ ਹੈਗੀ, ਬਾਕੀ ਸਾਡਾ ਆਪ ਹੀ ਨਹੀਂ ਉਹਨੂੰ ਕਹਿਣ ਨੂੰ ਜੀ ਕਰਦਾ ਵੀ ਭਾਈ ਉਹਨੂੰ ਦੁੱਖ ਲੱਗਿਆ ਹੈਗਾ।
ਚੱਲ ਐਂ ਕਰ ਨੀਤੂ, ਗੱਲਾਂ ਬਥੇਰੀਆਂ ਹੋ ਗਈਆਂ, ਚਾਹ ਦੀ ਘੁੱਟ ਪੁੱਛ ਲੈ, ਬਣਾ ਲਿਆ।
ਹਾਂ ਹਾਂ, ਮੈਂ ਬਣਾ ਕੇ ਲਿਆ।
ਚਾਹ ਤਾਂ ਅਸੀਂ ਪੀ ਕੇ ਆਏ ਹਾਂ, ਚਾਹ ਨਹੀਂ, ਉਹਨੂੰ ਕੁੜੀ ਨੂੰ ਬੁਲਾ ਲਓ, ਅਸੀਂ ਮਿਲਣਾ ਉਹਨੂੰ।
ਹਾਂ, ਮੈਂ ਪਿਲਾ ਦਿੰਦੀ ਹਾਂ।
ਕੋਈ ਨੀ, ਕੋਈ ਨੀ ਭਾਈ, ਮਿਲ ਲਿਓ, ਚਾਰ ਗੱਲਾਂ ਵੀ ਕਰ ਲਿਓ, ਇਹੋ ਜਿਹੀ ਕੀ ਗੱਲ ਹੈਗੀ।
ਨਹੀਂ ਜੀ, ਗੱਲ ਵਾਲੀ ਗੱਲ ਨਹੀਂ, ਪਤਾ ਕੀ ਹੈਗਾ, ਹੁਣ ਤਕਲੀਫ ਸਾਨੂੰ ਥੋੜੀ ਹੁੰਦੀ ਆ ਉਹਦੀ, ਕੀ ਪਤਾ ਅਸੀਂ ਉਹਦੇ ਦੁੱਗਣਾ ਤੜਫਦੇ ਹੋਈਏ, ਤੁਹਾਡੇ ਨਾਲ ਦੁੱਗਣਾ ਤੜਫਦੇ ਅਸੀਂ ਉਹਦੇ ਲਈ।
ਤੜਫਦੇ ਤਾਂ ਬਿੱਲਿਆ ਸਾਰੇ ਹੀ ਨੇ।
ਗੱਲਾਂ ਤਾਂ ਮਾਤਾ ਕਬੀਲਦਾਰੀ ਦੀਆਂ ਹੁੰਦੀਆਂ ਨੇ, ਤੁਸੀਂ ਤਾਂ ਮਿਹਣੇ ਮਾਰਨ ਲੱਗ ਗਏ ਸਾਨੂੰ।
ਭਾਈ, ਮੈਂ ਤਾਂ ਚੁਗਲੀ ਨਹੀਂ ਕਰਦੀ, ਨਿੰਦਿਆ ਨਹੀਂ ਕਰਦੀ, ਮੈਂ ਤਾਂ ਜਿਹੜੀ ਗੱਲ ਕਹੀ ਹੈ ਤੁਹਾਡੇ ਮੂੰਹ ਤੇ ਕਹਿਤੀ। ਆ ਹੁਣ ਤੁਹਾਨੂੰ ਇਹ ਵੀ ਕਹਿਤਾ, ਜੋ ਤੁਸੀਂ ਕਹਿੰਦੇ ਹੋ ਚੱਲ ਅਸੀਂ ਆਪਦੀ ਧੀ ਨੂੰ ਲੈ ਜਾਂਗੇ।
ਫਿਰ ਹੋਰ ਕੀ ਕਹੀਏ?
ਹਾਂ।
ਐਂ ਦੱਸੋ ਜੀ ਸਾਨੂੰ।
ਬਸ।
ਹੁਣ ਤੁਸੀਂ ਆਪ ਸਿਆਣੇ ਹੋ। ਹੁਣ ਜੇ ਅਸੀਂ ਉਹਨੂੰ ਐਂ ਕਹਿੰਦੇ ਵੀ ਅਸੀਂ ਲੈ ਕੇ ਨਹੀਂ ਜਾਂਦੇ, ਫਿਰ ਕਹੋਗੇ ਪਤਾ ਨਹੀਂ ਕਾਹਦੇ ਮਾਰੇ ਤੁਸੀਂ ਲੈ ਕੇ ਨਹੀਂ ਜਾਂਦੇ ਉਹਨੂੰ, ਹੈਂ? ਹੁਣ ਜੇ ਅਸੀਂ ਕਹਿੰਦੇ ਵੀ ਅਸੀਂ ਲੈ ਜਾਂਦੇ ਹਾਂ ਭਾਈ, ਫਿਰ ਤੁਸੀਂ ਕਹਿੰਦੇ ਹੋ ਨਾ ਅਸੀਂ ਉਹ ਨਹੀਂ ਕਰਦੇ ਹੈਗੇ।
ਸਿਆਣੇ ਸੱਚ ਕਹਿੰਦੇ ਨੇ, ਹਰ ਇੱਕ ਦੇ ਘਰੇ ਧੀ ਹੁੰਦੀ। ਸਤਿ ਸ਼੍ਰੀ ਅਕਾਲ ਭਾਈ।
ਕਿਵੇਂ?
ਸਿਆਣੇ ਸੱਚ ਕਹਿੰਦੇ ਨੇ, ਹਰ ਇੱਕ ਦੇ ਘਰੇ ਇੱਕ ਧੀ ਚਾਹੀਦੀ ਆ ਅੱਜ ਦੇ ਟਾਈਮ 'ਚ। ਕਿਉਂ? ਉਹ ਬੰਦੇ ਦੀਆਂ ਫਿਰ ਅੱਖਾਂ ਖੁੱਲਦੀਆਂ ਨੇ। ਜੇ ਨੂੰਹ ਨੂੰ ਤੰਗ ਕਰੂ ਤਾਂ ਉਹਦੀਆਂ ਬੰਦੇ ਦੀਆਂ ਵੀ ਹਾਂ, ਸਾਡੇ ਵੀ ਹੈਗੀ ਆ।
ਅਸੀਂ ਤਾਂ ਪੁੱਤਾਂ ਤੋਂ ਵੱਧ ਕੇ ਪਾਲੀ ਹੋਈ
ਨਾ ਤੁਹਾਡਾ ਮਤਲਬ ਇਹ ਹੈਗਾ ਵੀ ਸਾਡੇ ਧੀ ਹੈ ਨੀ ਗੀ? ਅੱਛਾ, ਅਸੀਂ ਕੁਛ ਜਾਣਦੇ ਨਹੀਂ ਹੈਗੇ?
ਨਹੀਂ ਜੀ, ਸਾਡਾ ਕਹਿਣੇ ਦਾ ਮਤਲਬ ਉਹ ਨਹੀਂ ਹੈਗਾ। ਅਸੀਂ ਉਹ ਸੁਤੇ ਸੁਭਾਅ ਗੱਲ ਕਰਨੀ ਆ ਤੁਹਾਡੇ ਨਾਲ।
ਕਿਵੇਂ, ਠੀਕ ਹੈ ਭਾਈ?
ਹਾਂ, ਮੈਂ ਤਾਂ ਠੀਕ ਹਾਂ। ਕੀ ਹੋ ਗਿਆ?
ਕੁਛ ਨਹੀਂ ਹੋਇਆ।
ਕੁਛ ਨਹੀਂ,
ਗੱਲ ਕਰ ਰਹੇ ਸੀ, ਊਈਂ ਗੱਲ ਕਰ ਰਹੇ ਸੀਗੇ।
ਕੀ ਹੋਇਆ ਬੇਬੇ?
ਕੁਛ ਨਹੀਂ, ਤੈਨੂੰ ਵੀ ਪਤਾ ਹੀ ਹੈ ਜਿਹੜਾ ਦੁੱਖ ਤਕਲੀਫ ਇਸ ਘਰ 'ਚ ਆਇਆ ਗਾ। ਮੈਂ ਸੁਣਾਉਣ ਲੱਗ ਗਈ, ਇੰਨੇ ਨਾਲ ਤੇਰਾ ਭਾਈ ਗਰਮ ਹੋ ਗਿਆ ਵੀ ਹਾਂ ਹਾਂ, ਤੁਸੀਂ ਐਂ ਕਿਉਂ ਬੋਲਦੇ ਹੋ?
ਸਾਰੇ ਆਪਣੀ ਆਪਣੀ ਜਗ੍ਹਾ ਤੇ ਸਹੀ ਨੇ ਬੇਬੇ, ਉਹ ਆਪਣੀ ਤੇ ਤੁਸੀਂ ਆਪਣੀ ਤੇ। ਔਰ ਜਿਹਦੇ ਨਾਲ ਬੀਤੀ ਹੁੰਦੀ ਹੈ, ਪਤਾ ਉਸੇ ਨੂੰ ਹੁੰਦਾ। ਮੈਨੂੰ ਪਤਾ ਤੁਹਾਨੂੰ ਵੀ ਦੁੱਖ ਹੋਊਗਾ, ਪਰ ਫਿਰ ਵੀ ਕਰ ਵੀ ਕੀ ਸਕਦੇ ਆ?
ਰੱਬ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜੇ ਰੱਬ ਸਿੱਧਾ ਹੋਵੇ ਨਾ, ਕੋਈ ਕਿਸੇ ਨੂੰ ਕੁਛ ਨਹੀਂ ਕਰ ਸਕਦਾ।
ਇਹ ਤਾਂ ਗੱਲ ਬਿਲਕੁਲ ਸਹੀ ਹੈ ਭਾਬੀ। ਜੇ ਕਿਸੇ ਦੀ ਕਿਸਮਤ 'ਚ ਦੁੱਖ ਆ ਨਾ, ਤਾਂ ਉਹ ਪਰਮਾਤਮਾ ਦੇ ਦਿੱਤੇ ਹੋਏ ਆ। ਜੇ ਇਨਸਾਨ ਇਨਸਾਨ ਨਾਲ ਮਾੜਾ ਕਰ ਸਕਦਾ, ਤਾਂ ਫਿਰ ਇਨਸਾਨ ਕਿਸੇ ਨੂੰ ਮਾਰ ਵੀ ਸਕਦਾ ਹੈ। ਪਰ ਉਹ ਤਾਂ ਪਰਮਾਤਮਾ ਹੈ, ਜੋ ਜਿਹਦੇ ਮਨ ਦੇ ਵਿੱਚ ਵਸ ਜਾਂਦਾ, ਉਹ ਉਸੇ ਤਰ੍ਹਾਂ ਹੀ ਕਰਵਾਉਂਦਾ।
ਚੱਲ ਐਂ ਕਰੋ, ਤੁਸੀਂ ਭਾਈ ਗੱਲਾਂ ਕਰੋ, ਮੈਂ ਚਾਹ ਪਾਣੀ ਲੈ ਕੇ ਆਉਂਦੀ ਹਾਂ।
ਕੁੜੀਏ, ਤੇਰੀ ਸੱਸ ਥੋੜੀ ਜ਼ਿਆਦਾ ਨਹੀਂ ਚਤਰ ਕਾਹਨੂੰ?
ਨਾ ਵੀਰੇ, ਉਹਨਾਂ ਦਾ ਸੁਭਾਅ ਹੀ ਇਹੋ ਜਿਹਾ, ਚਤਰ ਤਾਂ ਨਹੀਂ।
ਉਹ ਤਾਂ ਮੇਰੇ ਮੂੰਹ ਤੇ ਸੌ ਕੁਛ ਬੋਲੀ ਆ ਮੈਨੂੰ ਤੇਰੇ ਆਉਣ ਤੋਂ ਪਹਿਲਾਂ।
ਸਾਨੂੰ ਪਤਾ ਕਿੰਨੇ ਤਾਨੇ ਮਿਹਣੇ ਕੱਸਦੀ।
ਤੂੰ ਦੱਸਿਆ ਕਿਉਂ ਨਹੀਂ ਮੈਨੂੰ ਕੁਛ, ਤੈਨੂੰ ਤੰਗ ਕਰਦੇ ਨੇ?
ਜਮਾ ਵੀ ਨਹੀਂ ਕਰਦੇ, ਕੌਣ ਕਹਿੰਦਾ ਹੈ?
ਦੇਖ ਲੈ।
ਇਹ ਤਾਂ ਫਿਰ ਵੀ ਉਹਨਾਂ ਦੀ ਬਣੂਗੀ, ਇਹ ਆਪਣੀ ਥੋੜੀ ਬਣੂਗੀ।
ਨਹੀਂ, ਘੱਟ ਤੁਸੀਂ।
ਲੈ, ਮੈਂ ਤੈਨੂੰ ਕਿਹਾ ਸੀ ਨਾ, ਕੁੜੀ ਤਾਂ ਠੀਕ ਠਾਕ ਰਹਿੰਦੀ।
ਗੱਲਾਂ ਨਹੀਂ ਸੁਣੀਆਂ ਇਹਦੀ ਸੱਸ ਦੀਆਂ, ਕਿਸ ਤਰ੍ਹਾਂ ਦੇ ਤਾਨੇ ਮਿਹਣੇ ਮਾਰ ਰਹੀ ਆ।
ਉਹ ਚੱਲ ਐਂ ਤਾਂ ਬੁੜੀਆਂ ਦਾ ਮਾੜਾ ਮੋਟਾ ਦਿਮਾਗ ਤੈਨੂੰ ਪਤਾ ਹੀ।
ਹਾਂ, ਬੁੜੀਆਂ ਦਾ
ਤੂੰ ਐਂ ਕਰ, ਤਿਆਰ ਹੋ, ਅਸੀਂ ਤੇਰੇ ਨਾਲ।
ਲੈ ਵੀਰੇ, ਭਾਬੀ ਕਿਹੋ ਜਿਹੀਆਂ ਗੱਲਾਂ ਕਰਦੀ ਹੈ।
ਉਹ ਐਵੇਂ ਲੈ ਕੇ ਜਾਵਾਂਗੇ ਯਾਰ।
ਹਾਂ।
ਕੁੜੀ ਜਦੋਂ ਠੀਕ ਠਾਕ ਰਹਿੰਦੀ ਹੈ।
ਤੁਸੀਂ ਕਹੀ ਜਾਂਦੇ ਹੋ, ਮੈਨੂੰ ਨੀ ਲੱਗਦਾ ਕੁੜੀ ਠੀਕ ਹੈ।
ਬਿਲਕੁਲ ਠੀਕ ਆ ਮੈਂ ਤਾਂ। ਊਂ ਕੋਈ ਨਾ ਭਾਬੀ, ਮੈਂ ਮਿਲਣ ਆਉਂਗੀ ਤੁਹਾਨੂੰ ਇੱਕ ਦੋ ਦਿਨਾਂ ਤੱਕ।
ਚੱਲ ਤੇਰੀ ਮਰਜ਼ੀ ਹੈ, ਦੇਖ ਲੈ ਜਿਵੇਂ ਤੈਨੂੰ ਠੀਕ ਲੱਗਦਾ। ਮੈਂ ਤਾਂ ਤੇਰੇ ਭਲੇ।
ਤੁਸੀਂ ਆ ਜਾਓ, ਨੀਚੇ ਬਹਿ ਕੇ ਚਾਹ ਪੀ ਲੈਂਦੇ ਆ।
ਚਲੋ ਠੀਕ ਹੈ ਜੀ। ਆ ਜਾ, ਆ ਜਾ।
ਲੈ ਮੇਰੀ ਗੱਲ ਸੁਣੋ, ਤੁਸੀਂ ਤਾਂ ਕਹਿੰਦੇ ਹੋ ਠੀਕ ਹੈ ਠੀਕ ਹੈ, ਮੈਨੂੰ ਤਾਂ ਕੁਛ ਠੀਕ ਨਹੀਂ ਲੱਗਿਆ।
ਤੈਨੂੰ ਕਿਵੇਂ ਲੱਗਿਆ ਯਾਰ?
ਮੈਨੂੰ ਤਾਂ ਠੀਕ ਜਿਹਾ ਨੀ ਲੱਗਿਆ ਵੀ ਕੁੜੀ ਐ ਜਿਵੇਂ ਉਹਦੀ ਸੱਸ ਤਾਨੇ ਮਿਹਣੇ ਜੇ ਕੱਸਦੀ ਸੀ, ਉਸ ਹਿਸਾਬ ਨਾਲ ਮੈਨੂੰ ਤਾਂ ਚੱਜ ਦਾ ਜੱਚਿਆ ਜਿਹਾ ਹੈਗਾ।
ਉਹ ਯਾਰ ਉਹਦੀ ਸੱਸ ਦੀਆਂ ਗੱਲਾਂ ਤੋਂ ਮੈਨੂੰ ਲੱਗਿਆ, ਠੀਕ ਹੈ, ਪਰ ਕੁੜੀ ਯਾਰ ਮੈਥੋਂ ਨਹੀਂ ਪਰਦਾ ਰੱਖਦੀ, ਠੀਕ ਹੈ, ਮੈਂ ਜਵਾਕਾਂ ਵਾਂਗੂ ਪਾਲੀ ਆ। ਉਹਨੇ ਮੈਨੂੰ ਹਰ ਇੱਕ ਗੱਲ ਉਹਨੇ ਸ਼ੇਅਰ ਕਰਨੀ ਸੀ ਮੇਰੇ ਨਾਲ ਵੀ ਵੀਰੇ ਮੈਂ ਤੰਗ ਆ।
ਪਰਦੇ ਵਾਲੀ ਗੱਲ ਨਹੀਂ, ਮੈਨੂੰ ਪਤਾ ਕੀ ਲੱਗ ਰਿਹਾ ਗਾ, ਮੈਨੂੰ ਐਂ ਲੱਗੀ ਜਾਂਦਾ ਕਿ ਕੁੜੀ ਦੁਖੀ।
ਉਹ ਯਾਰ ਨਹੀਂ, ਤੈਨੂੰ ਐਂ ਨਹੀਂ ਲੱਗਦਾ ਮੇਰੇ ਦਿਮਾਗ 'ਚ।
ਚਲੋ ਤੁਸੀਂ ਕਦ ਮੰਨਣਾ, ਤੁਸੀਂ ਤਾਂ ਊਂ ਹੀ ਨਹੀਂ ਮੰਨਣੇ ਕਿ ਗੱਲ ਹੀ ਨਹੀਂ ਮੰਨਣੇ ਕਿ ਮੇਰੀ ਕੋਈ।
ਉਹ ਮੈਨੂੰ ਦੱਸ ਦਿੰਦੀ ਉਹ ਫਿਰ।
ਕੀ ਦੱਸ ਦਿੰਦੀ?
ਵੀ ਹਾਂ ਵੀਰੇ ਮੈਨੂੰ ਤੰਗ ਕਰਦੇ ਨੇ।
ਚੱਲ ਠੀਕ ਆ, ਫੜੋ ਮਾੜਾ ਜਿਹਾ ਅੰਦਰ ਰੱਖ ਦਿਓ, ਮੈਂ ਮਾੜਾ ਜਿਹਾ ਆਉਣੀ ਆ।
ਲੈ।
ਆ ਗਈ ਮੈਂ 2 ਮਿੰਟ, ਬਸ ਆ ਫੜ ਕੇ ਅੰਦਰ ਰੱਖ ਦੂੰ, ਆਉਣੀ ਆ ਮੈਂ ਮਾੜਾ ਜਿਹਾ।
ਇਸ ਸਾਲ ਦੀ।
ਹੇ ਸੱਚੇ ਪਾਤਸ਼ਾਹ, ਮੈਨੂੰ ਇਸ ਚੀਜ਼ 'ਚੋਂ ਨਿਕਲਣ ਦਾ ਬਲ ਬਖਸ਼ ਦੇ। ਇਹ ਤਾਂ ਸਿਰਫ ਮੈਂ ਹੀ ਜਾਣਦੀ ਹਾਂ ਕਿ ਮੇਰੇ ਤੇ ਕੀ ਬੀਤਦੀ ਹੈ। ਸਾਰੇ ਤਾਂ ਆਪੋ ਆਪਣੀਆਂ ਗੱਲਾਂ 'ਚ ਨੇ, ਪਰ ਮੈਨੂੰ ਪਤਾ ਮੈਂ ਕਿਹੜੇ ਮੋੜ 'ਤੇ ਖੜ੍ਹੀ ਹਾਂ। ਤਾਂ ਉਹਨੇ ਇੱਥੋਂ ਕੱਢਣ ਲਈ ਤਾਂ ਤੂੰ ਹੀ ਮੇਰੀ ਮਦਦ ਕਰ ਸਕਦਾ, ਤੇ ਜੋ ਮੇਰੇ ਨਾਲ ਹੋਇਆ ਉਸ ਚੀਜ਼ ਦਾ ਤੂੰ ਹੀ ਮੈਨੂੰ ਸਬਰ ਬਖਸ਼ ਸਕਦਾ।